ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਾਡੇ ਚੈਨਲ Desi Tabber ਤੇ ਸਵਾਗਤ ਹੈ। ਆਸ ਕਰਦੇ ਹਾਂ ਕਿ ਆਪ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਖੁਸ਼ ਖੁਸ਼ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਚਾਸਕੂ। ਤੁਹਾਨੂੰ ਪਤਾ ਹੈ ਕਿ ਹੋਲੀਆਂ ਦੇ ਵਿੱਚ ਆਪਾਂ ਚਾਸਕੂ ਬਣਾਉਣੇ ਹੁੰਦੇ ਆ। ਹੁਣ ਹੋਲੀਆਂ ਆਪਾਂ ਅੱਜ ਚਾਸਕੂ ਦੀ ਵੀਡੀਓ ਬਣਾ ਰਹੇ ਹਾਂ। ਤੇ ਚਾਸਕੂ ਆਪਾਂ ਨੂੰ ਪੀਸਿਆ ਮਿਲਿਆ ਵਾ ਤੇ ਆਪਾਂ ਪੀਸਾ ਹੀ ਮੰਗਾ ਲਿਆ। ਤੇ ਇਹਦੇ ਵਿੱਚ ਪਾਵਾਂਗੇ ਅੱਧਾ ਕਿਲੋ, ਇੱਕ ਪਾਈਆ ਚਾਸਕੂ ਆ, ਅੱਧਾ ਕਿਲੋ ਛੋਲੇ ਪਾਵਾਂਗੇ ਤੇ ਪਾਈਆ ਇਹਦੇ ਵਿੱਚ ਪਾਵਾਂਗੇ ਸ਼ੱਕਰ। ਇਹ ਸ਼ੱਕਰ ਤੇ ਮਟੱਕਰ ਦੋਵੇਂ ਚੀਜ਼ ਦੋਵੇਂ ਰਲਾਈਆਂ ਪਾਵਾਂਗੇ ਆਪਾਂ। ਇਹ ਦੇਸੀ ਘਿਓ ਵਾ। ਚਾਸਕੂ ਹੋਲੀਆਂ 'ਚ ਖਾਣਾ ਬਹੁਤ ਜ਼ਰੂਰੀ, ਕਿਉਂਕਿ ਪੰਗਾਰੇ ਦੀ ਬਹਾਰ ਦੇ ਵਿੱਚ ਫੋੜਾ ਫਿੰਸੀ ਜ਼ਰੂਰ ਹੁੰਦਾ ਵਾ ਤੇ ਐਲਰਜੀ ਵੀ ਹੋ ਜਾਂਦੀ ਆ। ਐਲਰਜੀ ਤੇ ਵੀ ਇਹ ਬਹੁਤ ਵਧੀਆ ਚੀਜ਼ ਆ। ਤੇ ਚਾਸਕੂ ਅੱਜ ਕੱਲ੍ਹ ਆਪਾਂ ਬਣਾਉਣੇ ਹੁੰਦੇ ਆ ਇਸੇ ਲਈ। ਤੇ ਹੁਣ ਆਪਾਂ ਆਜੋ ਚਾਸਕੂ ਬਣਾਵਾਂਗੇ। ਛੋਲੇ ਪੀਸ ਲੈਨੇ ਆ ਤੇ ਫਿਰ ਆਪਾਂ ਮਿਲਦੇ ਆ। ਆ ਲਓ ਜੀ, ਛੋਲੇ ਆਪਾਂ ਪੀਸ ਲਏ ਆ ਗ੍ਰਾਈਂਡਰ ਦੇ ਵਿੱਚ ਤੇ ਹੁਣ ਆਪਾਂ ਇਹਨਾਂ ਨੂੰ ਚਾਸਕੂ ਬਣਾਉਣੇ ਆ। ਕੜਾਹੀ ਰੱਖ ਲਾਂਗੇ ਉੱਪਰ, ਇੰਡਕਸ਼ਨ ਔਨ ਆਪਣਾ। ਆਪਾਂ ਪਿੱਤਲ ਦੀ ਕੜਾਹੀ 'ਚ ਬਣਾ ਰਹੇ। ਕੜਾਹੀ ਆਪਣੀ ਗਰਮ ਹੋ ਗਈ, ਇਹਦੇ ਵਿੱਚ ਪਾ ਲੈਣੇ ਆਪਾਂ ਦੇਸੀ ਘਿਓ। ਆ ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਚਾਸਕੂ। ਇਹਨੂੰ ਭੁੰਨ ਲਾਂਗੇ ਪਹਿਲਾਂ। ਚਾਸਕੂ ਬਣਾ ਕੇ ਹੋਲੀਆਂ 'ਚ ਜ਼ਰੂਰ ਖਾਇਆ ਕਰੋ, ਇਹ ਸਿਹਤ ਵਾਸਤੇ ਵੀ ਠੀਕ ਹੈ, ਵਧੀਆ ਵਾ। ਫੋੜਾ ਫਿੰਸੀ ਇਹਦੇ ਨਾਲ ਐਲਰਜੀ ਵੀ ਨਹੀਂ ਹੁੰਦੀ। ਜੋ ਵੀ ਸਰੀਰ ਨੂੰ ਮਤਲਬ ਤਾਕਤ ਵੀ ਇਹਦੇ ਨਾਲ ਬਹੁਤ ਮਿਲਦੀ ਹੈ। ਤੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਭੈਣ ਭਰਾ ਜਿਹੜੇ ਆ ਚਾਸਕੂ ਖਾਂਦੇ ਆ। ਅਸੀਂ ਤੇ ਹਰ ਸਾਲ ਹੀ ਇੱਕ ਚਾਸਕੂ ਬਣਾਉਣੇ ਆ, ਭਾਵੇਂ ਥੋੜਾ ਹੀ ਬਣਾਈਏ, ਥੋੜਾ ਹੀ ਬਣਾਉਣਾ ਚਾਹੀਦਾ ਕਿਉਂਕਿ ਹੋਲੀਆਂ ਹੋਲੀਆਂ ਦੇ ਵਿੱਚ ਹੀ ਖਾਧਾ ਜਾਂਦਾ ਏ। ਆ ਲਓ ਜੀ, ਚਾਸਕੂ ਆਪਣਾ ਭੁੱਜ ਗਿਆ, ਇਹਦੀ ਸਮੈਲ ਆ ਗਈ ਆ। ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸ਼ੱਕਰ। ਹੋਰ ਕੁਛ ਨਹੀਂ ਪਾ ਰਹੇ ਆਪਾਂ, ਸੌਂਫ, ਜਵੈਣ, ਸੁੰਢ ਕੁਛ ਨਹੀਂ ਪਾਉਣਾ, ਇਹ ਸਿੰਪਲ ਹੀ ਬਣਾਉਣਾ ਚਾਸਕੂ। ਤੇ ਆ ਲਓ, ਸ਼ੱਕਰ ਆਪਾਂ ਪਾ ਲੈਂਦੇ ਇਹਦੇ ਵਿੱਚ। ਸੌਂਫ, ਜਵੈਣ, ਸੁੰਢ ਆਪਾਂ ਸਿਆਲ ਵਿੱਚ ਬਹੁਤ ਖਾਧੀ ਆ, ਹੁਣ ਗਰਮੀ ਹੋ ਗਈ, ਹੁਣ ਆਪਾਂ ਇਹਦੇ ਵਿੱਚ ਕੁਛ ਨਹੀਂ ਪਾ ਰਹੇ। ਹੁਣ ਆਪਾਂ ਇਹ ਬਿਲਕੁਲ ਸਿੰਪਲ ਬਣਾਵਾਂਗੇ। ਇਹ ਹੁਣ ਆਪਾਂ ਪਾ ਲਾਂਗੇ ਛੋਲੇ ਜਿਹੜੇ ਪੀਸ ਕੇ ਲਏ ਆਪਾਂ। ਚਲੋ ਆਪਣਾ ਚਾਸਕੂ ਜਿਹੜਾ ਬਣ ਕੇ ਤਿਆਰ ਆ। ਤੇ ਇਹਦੇ ਆਪਾਂ ਹੁਣ ਬਣਾਵਾਂਗੇ ਲੱਡੂ, ਛੋਟੇ ਛੋਟੇ ਲੱਡੂ ਬਣਾ ਲਾਂਗੇ। ਥੱਲੇ ਲਾ ਲੈਨੇ ਆ, ਥੋੜਾ ਜਿਹਾ ਠੰਡਾ ਹੋਊਗਾ ਫਿਰ ਇਹਦੇ ਆਪਾਂ ਛੋਟੇ ਛੋਟੇ ਲੱਡੂ ਬਣਾ ਲਾਂਗੇ, ਫਿਰ ਆਪਣਾ ਚਾਸਕੂ ਤਿਆਰ। ਚਲੋ ਆਪਣਾ ਚਾਸਕੂ ਠੰਡਾ ਹੋ ਗਿਆ, ਇਹਦੇ ਆਪਾਂ ਹੁਣ ਥੋੜ੍ਹੇ ਲੱਡੂ ਵਟਾਂਗੇ। ਅਜੇ ਹੱਥ ਨਹੀਂ ਵੈਸੇ ਲੱਗਦਾ, ਅਜੇ ਥੋੜਾ ਗਰਮ ਆ, ਠੰਡਾ ਕਰ ਲਈਏ ਆਪਾਂ।
ਇਦਾਂ ਆਪਾਂ ਇਹਨਾਂ ਦੇ ਲੱਡੂ ਬਣਾ ਲਾਂਗੇ, ਚਾਸਕੂ ਦੇ ਲੱਡੂ। ਹਲਦੀ ਦੇ ਲੱਡੂ ਬਣਾਏ, ਉਹ ਵੀ ਸਰੀਰ ਵਾਸਤੇ ਬਹੁਤ ਵਧੀਆ ਚੀਜ਼। ਅਲਸੀ ਦੇ ਵੀ ਲੱਡੂ ਆਪਾਂ ਬਣਾਏ ਸੀ, ਆਪਾਂ ਵੇਸਣ ਵੀ ਬਣਾਇਆ ਸੀ। ਮੌਸਮ ਦੇ ਹਿਸਾਬ ਨਾਲ ਹੁਣ ਆਪਾਂ ਚਾਸਕੂ ਬਣਾਇਆ ਵਾ। ਇਹ ਸਰੀਰ ਵਾਸਤੇ ਬਹੁਤ ਗੁਣਕਾਰੀ ਹੁੰਦਾ। ਸਾਲ ਬਾਅਦ ਆਪਾਂ ਇਹ ਬਣਾਉਨੇ ਆ, ਸਾਲ 'ਚ ਇੱਕ ਵਾਰੀ ਇਹਦੀ ਵਾਰੀ ਆਉਂਦੀ ਆ। ਇਹ ਬਣਾ ਕੇ ਜ਼ਰੂਰ ਖਾਇਆ ਕਰੋ, ਨਾਲੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਦਿਆ ਕਰੋ ਬਣਾ ਕੇ। ਆ ਲਓ ਜੀ, ਚਾਸਕੂ ਆਪਣਾ ਬਣ ਕੇ ਤਿਆਰ ਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰਿਓ, ਸਬਸਕ੍ਰਾਈਬ ਵੀ ਕਰਿਓ ਤੇ ਚਾਸਕੂ ਬਣਾ ਕੇ ਜ਼ਰੂਰ ਖਾਇਆ ਕਰੋ। ਬੱਚਿਆਂ ਨੂੰ ਵੀ ਖਵਾਇਆ ਕਰੋ, ਬਜ਼ੁਰਗਾਂ ਨੂੰ ਵੀ ਖਵਾਇਆ ਕਰੋ ਤੇ ਆਪ ਵੀ ਖਾਇਆ ਕਰੋ, ਕਿਉਂਕਿ ਇਹਦੇ ਨਾਲ ਬਹੁਤ ਹੀ ਸਰੀਰ ਨੂੰ ਫਾਇਦੇ ਮਿਲਦੇ ਆ ਤੇ ਫਿੰਸੀ ਫੋੜਾ ਨਹੀਂ ਹੁੰਦਾ। ਤੇ ਜੇ ਫਿੰਸੀ ਫੋੜਾ ਹੋ ਜਾਂਦਾ ਤੇ ਫਿਰ ਉਹਦੇ ਨਾਲ ਬੁਖਾਰ ਹੋ ਜਾਂਦਾ ਤੇ ਬੁਖਾਰ ਨਾਲ ਅੱਗੇ ਬੜੀਆਂ ਬਿਮਾਰੀਆਂ ਬਣਦੀਆਂ। ਇਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਪਹਿਲਾਂ ਹੀ ਇਹੋ ਜਿਹੀਆਂ ਘਰ 'ਚ ਜਿਹੜੀਆਂ ਚੀਜ਼ਾਂ ਤਿਆਰ ਕਰਕੇ ਦੇਸੀ ਤਰੀਕੇ ਨਾਲ ਤੇ ਖਵਾਉਂਦੇ ਰਿਹਾ ਕਰੋ ਬੱਚਿਆਂ ਬਜ਼ੁਰਗਾਂ ਨੂੰ, ਤੇ ਫਿਰ ਕੋਈ ਬਿਮਾਰੀ ਨਹੀਂ ਲਾਗੇ ਆਉਂਦੀ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਰੱਬ ਰਾਖਾ।